ਭਾਈ ਗੁਰੂ ਜੀ ਕੀ ਫਤਿਹ ਮੈਂ 35 ਨੰਬਰ ਵਾਰਡ ਤੋਂ ਬਲਦੀਸ਼ ਕੌਰ ਬੋਲ ਰਹੀ ਆ ਜੋ ਸਾਡੇ ਮਹੱਲੇ ਦਾ ਵਿਕਾਸ ਰੁਕਿਆ ਹੋਇਆ ਆ ਉਹ ਅਸੀਂ ਆਮ ਆਦਮੀ ਪਾਰਟੀ ਤੁਹਾਡੇ ਸਿਰ ਮੱਥੇ ਸਾਰਾ ਕੰਮ ਜੋ ਵੀ ਵਿਕਾਸ ਰੁਕਿਆ ਹੋਇਆ ਕੁਲਵਿੰਦਰ ਕੌਰ ਸਾਡੇ ਨੇ ਹੈਗੇ ਇਹ ਆਪਣੇ ਸਾਰਾ ਕੁਝ ਕੰਮ ਆਪਣੇ ਜੋ ਵੀ ਰਹਿੰਦਾ ਹੈ ਕਰਾਉਂਗੀ 62 ਨੰਬਰ 35 ਤੋਂ ਆਮ ਆਦਮੀ ਪਾਰਟੀ ਜੋ ਵੀ ਕੰਮ ਰੁਕਿਆ ਸਾਰਾ ਚੌਣ ਸ਼ਾਨ ਝਾੜੂ ਜੋ ਵੀ ਸਾਡਾ ਕੰਮ ਰੁਕਿਆ ਜੋ ਵੀ ਵਿਕਾਸ ਹੈਗਾ ਆ ਸਾਡੇ ਕੁਲਵਿੰਦਰ ਕੌਰ ਦੀਦੀ ਇਹ ਸਾਰਾ ਕੰਮ ਮਦਨਪਾਲਜੀ ਦੀ ਵਾਈਫ ਸਾਰੇ ਕੁਸ਼ੇ ਕੰਮ ਕਰਾਉਂਦੀ ਕਿਹੜੀ ਤਰੀਕ ਨੂੰ ਵੋਟ ਪਾ ਕੇ ਸਾਨੂੰ ਕੰਮ ਦਾ ਕੁਲਵਿੰਦਰ ਕੌਰ ਚੌਂਡ ਸ਼ਾਂ ਝਾੜੂ ਝਾੜੂ ਨੂੰ ਵੋਟਾਂ ਪਾ ਕੇ ਕੰਮਜਾਬ ਕਰ ਉਹ ਇਸ ਵੇਲੇ ਝਾੜੂ ਦੀ ਸਰਕਾਰ ਆ ਝਾੜੂ ਵਾਲਿਆਂ ਨੇ ਸਾਰੇ ਕੰਮ ਕਰਦੇ ਤੁਸੀਂ ਜਿੰਨੇ ਵੀ ਕੰਮ ਰੁਕੇ ਹੋਏ ਬਾੜ ਬਾੜ ਨੰਬਰ 35 ਦੇ ਤੋ ਆ ਸਾਰੇ ਸਾਰੇ ਨੇ ਬੇਨਤੀ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਚੋਣਾਂ 35 ਜੋ ਵੀ ਸਾਡੇ ਟੀਪੀ ਮੇ ਲਿਚ ਗੰਦਾ ਪਾਣੀ ਆ ਰਿਹਾ ਪੀਣ ਦੇ ਯੋਗ ਨਹੀਂ ਕਰ ਕਰ ਫਿਲਟਰ ਲੱਗ ਰਿਹਾ ਆ ਆਪਾਂ ਉਹਨੂੰ ਵੀ ਬੰਦ ਕਰਾਂਗੇ ਜਿਹੜਾ ਫਰੈਸ਼ ਪਾਣੀ ਸਿੱਧਾ ਪਾਣੀ ਪੀਵਾਂਗੇ ਜਿਹੜਾ ਅੰਦਾ ਗੰਦਾ ਪਾਣੀ ਘੋਲ-ਘੋਲ ਕੇ ਆ ਰਿਹਾ ਉਹਦਾ ਅਸੀਂ ਵਿਕਾਸ ਕਰਾਂਗੇ ਸਾਰੇ ਜਿੱਤੂਗਾ ਜੜੂ ਵਾਲੇ ਦੀ ਬੱਲੇ ਬੱਲੇ ਨੱਕੀ ਸਾਰੇ ਥੱਲੇ ਥੱਲੇ ਜੜੂ ਵਾਲੇ ਦੀ ਬੱਲੇ ਬੱਲੇ ਨੱਕੀ ਸਾਰੇ बा <laughs>